ਦਾ ਕਰਨਾ ਆਪਣਾ ਆਪਣਾ ਬੰਦਾ ਕਈ ਖਰਾਬ ਕਰੀਂ ਆ ਕੋਈ ਨੀ ਮਮੀ ਵਿੱਚ ਦਾਖਲ ਕਰਨਾ ਕਿਤੇ ਨਹੀਂ ਮਹਾਰਾਜ ਨੇ ਚਾਰ ਚਾਰ ਵਾਰਿਆ ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ ਨਹੀਂ ਮੈਂ ਮੁੱਛ ਨਹੀਂ ਫੈਲੀ ਜਾਣਾ ਮੈਂ ਤੁਹਾਨੂੰ ਕਹਿ ਸਕਦਾ ਕਿ ਮੈਂ ਕਰਨਾ ਅੱਖਾਂ ਤੇ ਨਹੀਂ ਹੋ ਕਿ ਮੈਂ ਕਰੀ ਤੇ ਅੰਦਰ ਕੁਛ ਵੀ ਦੇਖਣਾ ਕਿ ਮੈਂ ਛੱਡ ਛੱਡ ਮੰਨਿਆ ਮਮੀ ਗਲਤੀ ਹੋ ਗਈ ਚਲਾਣਾ ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰੇ ਸਿਰ ਝੁਕ ਜੇ ਮੰਨਿਆ ਗਲਤੀ ਹੋ ਗਈ ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ ਸੰਗਤ ਅੱਗੇ ਹਣਾ ਤੂੰ ਮੰਗਦੀਆਂ ਫੁਰਕ ਰਣਾ ਕੀਆ ਕੋਈ ਨਾ ਹੋ ਜਿੱਥੇ ਬਾੜ ਕੇ ਨਿਕਸ ਕਰਕੇ ਆਪਣਾ ਸਾਰਾ ਮਤਲਬ ਹੱਥੋਂ ਪੈ ਗਿਆ ਜਿਵੇਂ ਕੱਟ ਨਹੀਂ ਕਰਦੇ ਨਾ ਮੈਨੂੰ ਕੋਈ ਡਰ ਪੈ ਤਾਂ ਦੇਖ ਮਮੀ ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਆ ਨਾ ਮਹਾਰਾਜ ਦੀ ਸੰਥਿਆ ਲਈਆ ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈਆ ਤਿੰਨ ਸਾਲ ਸੇਵਾ ਕਰਦਾ ਰਿਆ ਸਾਰੀ ਜ਼ਿੰਦਗੀ ਜਦ ਤੱਕ ਨੈਟ ਆਇਆ ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆ ਲਾ ਲਿਓ ਜਾਂ ਲੋਕਾਂ ਤੇ ਹੀ ਲਾਇਆ ਤੈਨੂੰ ਇਹ ਵੀ ਚੇਤਾ ਹੋਊਗਾ ਕਿ ਰਾਂ ਤੇਰੀ ਗੱਲ ਚੋਂ ਲਾ ਕੇ ਕੰਨਾਂ ਚੋਂ ਲਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ ਕੋਈ ਹਾਂ ਪਰ ਸਾਰੀ ਸਾਂਹੀ ਹੋ ਗਈਆਂ ਫਿਰ ਬਹੁਤ ਬੱਤੇ ਨਾ ਫਿਰ ਜਾਂ ਤੇਰੇ ਵਾਲੇ ਕੱਟ ਤੇਰੇ ਮੇਰੇ ਘਰ ਆਣੀਆਂ ਉਸ ਤੇਜ ਮੱਤੇ ਸਤਾਰ ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ ਪੀ ਭਾਈ ਮਨਪ੍ਰੀਤ ਵੀ ਤੇਰੀ ਆ ਸਜ਼ਾ ਹਨਾ ਮੈਂ ਸਿਰ ਮੱਥੇ ਹੀ ਲਾਉਂਗਾ ਮੈਂ ਲੀਕਾਂ ਘੜ ਦੂੰ ਇੱਥੇ ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ ਪਰ ਇਹ ਥੋੜਨਾ ਮੈਂ ਵੀ ਸਿੱਖ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰਲੀ ਕਾਂਕੜ ਵਾਉਣ ਤੇ ਪੈਰੀ ਹੱਥ ਲਵਾਉਣ ਤੇ ਚਿਕਾਉਣ ਬੋਟ ਔਨ ਕਰਨ ਮੇਰੇ ਟੱਬਰ ਨੂੰ